ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, sweater, girls top, baby frock, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾਵਾਂਗੇ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਿਰਫ ਦੋ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਕ ਸਿਲਾਈ ਸਿੱਧੇ ਪਾਸੇ ਤੋਂ ਬਣਦੀ ਹੈ ਤੇ ਇੱਕ ਸਿਲਾਈ ਉਲਟ ਪਾਸੇ ਤੋਂ ਬਣਦੀ ਹੈ। ਜਦੋਂ ਆਪਾਂ ਇਹਦੇ ਵਾਸਤੇ ਕੁੰਡੇ ਲੈਣੇ ਆ, ਚਾਰ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ, ਜਿਵੇਂ ਚਾਰ ਚਾਰ ਚਾਰ, ਲਾਸਟ ਤੇ ਆਣ ਕੇ ਦੋ ਕੁੰਡੇ ਆਪਣੇ ਵਾਧੂ ਹੋਣਗੇ ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਾ ਦਿਖਾਈ ਦਿੰਦਾ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਜਿਹੜਾ ਬਣਾ ਲਓਗੇ। ਤੇ ਚਲੋ ਫਿਰ ਸ਼ੁਰੂ ਕਰਦੇ ਆ ਆਪਾਂ ਇਹਨੂੰ ਬਣਾਉਣਾ। ਮੇਰੇ ਕੋਲ ਇੱਥੇ ਵਰਧਮਾਨ ਦੀ ਤਿੰਨ ਪਲਾਈ ਪੱਛਮ ਹੈ ਤੇ ਦਸ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ, ਇਹ ਮੈਂ ਡਿਜ਼ਾਈਨਰ ਕੁੰਡੇ ਪਾਏ ਹੈ। ਡਿਜ਼ਾਈਨਰ ਕੁੰਡੇ ਪਾਉਣ ਤੋਂ ਬਾਅਦ ਇੱਕ ਸਿਲਾਈ ਸਿੱਧੇ ਪਾਸੇ ਤੋਂ ਸਿੱਧੀ ਬਣਾਈ ਤੇ ਇੱਕ ਸਿਲਾਈ ਉਲਟੇ ਪਾਸੇ ਤੋਂ ਸਿੱਧੀ ਬਣਾਈ, ਤਾਂ ਇਹਦੇ ਨਾਲ ਆਪਣੇ ਜਿਹੜੇ ਡਿਜ਼ਾਈਨਰ ਕੁੰਡੇ ਹੁੰਦੇ ਆ ਦਿਖਾਈ ਦੇਣ ਲੱਗ ਜਾਂਦੇ ਆ। ਜਦੋਂ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣਾ, ਕੋਈ ਵੀ ਤੁਸੀਂ ਬਾਰਡਰ ਬਣਾਇਆ ਹੋਊਗਾ ਤਾਂ ਸਿੱਧੇ ਪਾਸੇ ਤੋਂ ਇਹਦੀ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਨੀ ਆ। ਤੇ ਜੇਕਰ ਤੁਸੀਂ ਇਹਨੂੰ ਬਾਰਡਰ ਦੇ ਤੌਰ ਤੇ ਬਣਾਉਣਾ, ਜਿਵੇਂ ਇਹ ਆਪਣਾ ਬਾਰਡਰ ਬਣਾ ਲਿਆ, ਇਹ ਇਸ ਤਰ੍ਹਾਂ ਬਟਨ ਪੱਟੀ ਨਾਲ ਚਲਾਉਂਦੇ ਜਾਣਾ। ਤੇ ਇੱਥੇ ਆਪਾਂ ਪਲੇਨ ਸਿੱਧੀਆਂ ਸਲਾਈਆਂ ਦੀ ਬੁਣਾਈ ਵੀ ਨਾਲ ਕਰ ਸਕਦੇ ਹਾਂ। ਬਾਰਡਰ ਬਣਾ ਕੇ ਇਹ ਇਧਰ ਬਟਨ ਪੱਟੀ ਚੱਲਦੀ ਜਾਊਗੀ ਤੇ ਇਧਰ ਨਾਲ ਆਪਣੀਆਂ ਸਿੱਧੀਆਂ ਸਲਾਈਆਂ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਜਿਵੇਂ ਤੁਸੀਂ ਇਹਨੂੰ ਸੈੱਟ ਕਰਨਾ ਹੋਊਗਾ ਕਰ ਸਕਦੇ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਇੱਕ ਕੁੰਡਾ ਜਿਹੜਾ ਆਪਾਂ ਉਤਾਰ ਲੈਣਾ, ਉਤਾਰੋ ਚਾਹੇ ਬੁਣੋ, ਇਹ ਆਪਣਾ ਵਾਧੂ ਕੁੰਡਾ ਹੈ। ਅੱਗੇ ਆਪਣਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ, ਸੌਰੀ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਨਾ। ਚਾਰਾਂ ਕੁੰਡਿਆਂ ਵਿੱਚੋਂ ਦੋ ਕੁੰਡੇ ਤਾਂ ਆਪਣੇ ਉਲਟੇ ਆ ਜਾਂਦੇ ਆ, ਇੱਕ, ਦੋ। ਹੁਣ ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਜਿਹੜੇ ਅਗਲੇ ਦੋ ਕੁੰਡੇ ਹੋਣਗੇ, ਤੁਸੀਂ ਸਮਝ ਲਓ ਡਿਜ਼ਾਈਨ ਦੀ ਆਪਣੀ ਇਹ ਪਹਿਲੀ ਸਿਲਾਈ ਹੈ। ਕੁੰਡੇ ਪਾਉਣ ਤੋਂ ਬਾਅਦ ਆਪਾਂ ਇਹ ਪਹਿਲੀ ਸਿਲਾਈ ਸ਼ੁਰੂ ਕਰ ਲਈ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਹੋਣਗੇ, ਥ੍ਰੈਡ ਅੱਗੇ ਹੀ ਰੱਖਣਾ, ਦੋ ਕੁੰਡਿਆਂ ਦੇ ਵਿਚਕਾਰ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇੱਕ ਕੁੰਡਾ ਬਣਾਵਾਂਗੇ ਆਪਾਂ।
ਇੱਕ ਕੁੰਡਾ ਤਾਂ ਆਪਣਾ ਇਹ ਬਣ ਗਿਆ, ਜਦੋਂ ਆਪਾਂ ਥ੍ਰੈਡ ਅੱਗੇ ਰੱਖਿਆ ਤੇ ਇੱਕ ਕੁੰਡਾ ਆਪਾਂ ਇਹ ਬਣਾ ਲਿਆ। ਇਹ ਦੋ ਕੁੰਡੇ ਹੁਣ ਆਪਾਂ ਹਜੇ ਉਤਾਰਨੇ ਨਹੀਂ। ਫਿਰ ਆਪਾਂ ਥ੍ਰੈਡ ਨੂੰ ਅੱਗੇ ਕਰਾਂਗੇ ਤਾਂ ਇਹ ਤੀਸਰਾ ਕੁੰਡਾ ਬਣ ਜਾਂਦਾ। ਫਿਰ ਆਪਾਂ ਇਹ ਦੋਨਾਂ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ। ਤਾਂ ਇੱਥੇ ਆਪਣੇ ਕੋਲ ਦੋ ਕੁੰਡਿਆਂ ਤੋਂ ਚਾਰ ਕੁੰਡੇ ਬਣ ਗਏ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਤੁਸੀਂ ਅੱਗੇ ਰਿਪੀਟ ਕਰਦੇ ਜਾਣਾ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਥ੍ਰੈਡ ਨੂੰ ਆਪਾਂ ਅੱਗੇ ਰੱਖਣਾ। ਹੁਣ ਇਹ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਆਪਣਾ। ਦੋ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਤੇ ਇੱਕ ਕੁੰਡਾ ਆਪਾਂ ਬਣਾ ਲੈਣਾ ਇਸ ਤਰ੍ਹਾਂ। ਉਸੇ ਤਰ੍ਹਾਂ ਆਪਣੇ ਦੋ ਕੁੰਡੇ ਬਣ ਗਏ। ਜਦੋਂ ਆਪਾਂ ਥ੍ਰੈਡ ਅੱਗੇ ਰੱਖ ਕੇ ਕੁੰਡਾ ਬਣਾਉਣੇ ਆ, ਇੱਕ ਕੁੰਡਾ ਆਪਣਾ ਥ੍ਰੈਡ ਅੱਗੇ ਵਾਲਾ ਹੋ ਜਾਂਦਾ ਤੇ ਇੱਕ ਇਹ ਹੋ ਗਿਆ। ਹੁਣ ਫੇਰ ਥ੍ਰੈਡ ਅੱਗੇ ਕਰ ਲੈਣਾ ਤੇ ਇਹ ਤੀਸਰਾ ਕੁੰਡਾ ਬਣ ਜਾਂਦਾ। ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ ਤਾਂ ਦੋ ਕੁੰਡਿਆਂ ਤੋਂ ਚਾਰ ਕੁੰਡੇ ਬਣ ਗਏ। ਥ੍ਰੈਡ ਕੀਤਾ ਅੱਗੇ, ਫੇਰ ਉਸੇ ਤਰ੍ਹਾਂ ਦੋ ਕੁੰਡੇ ਬਣਾਏ ਉਲਟੇ। ਇਹ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਥ੍ਰੈਡ ਅੱਗੇ ਰੱਖਣਾ, ਦੋ ਕੁੰਡਿਆਂ ਦੇ ਵਿੱਚ ਦੀ ਸਿਲਾਈ ਕੱਢ ਕੇ ਇੱਕ ਕੁੰਡਾ ਬਣਾਇਆ, ਫਿਰ ਥ੍ਰੈਡ ਅੱਗੇ ਲਿਆਂਦਾ, ਫਿਰ ਇਹ ਦੋ ਕੁੰਡਿਆਂ ਦਾ ਬਣਾਤਾ ਪਿਛਲੀ ਸਾਈਡ ਤੋਂ ਇੱਕ ਕੁੰਡਾ। ਦੋ ਕੁੰਡਿਆਂ ਦੇ ਬਣ ਗਏ ਚਾਰ ਕੁੰਡੇ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਅੱਗੇ, ਦੋ ਕੁੰਡੇ ਆਪਣੇ ਆ ਜਾਂਦੇ ਆ ਉਲਟੇ, ਥ੍ਰੈਡ ਅੱਗੇ ਹੀ ਰੱਖਣਾ, ਫਿਰ ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਸਿਲਾਈ ਕੱਢ ਕੇ ਇੱਕ ਕੁੰਡਾ ਬਣਾ ਲੈਣਾ। ਥ੍ਰੈਡ ਅੱਗੇ ਕਰਕੇ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਥ੍ਰੈਡ ਲਿਆਂਦਾ ਅੱਗੇ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਦੇ ਵਿਚਕਾਰ ਦੀ ਸਿਲਾਈ ਇਸ ਤਰ੍ਹਾਂ ਕੱਢ ਕੇ ਇੱਕ ਕੁੰਡਾ ਬਣਾਇਆ, ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਤਾਂ ਦੋ ਕੁੰਡਿਆਂ ਦੇ ਆਪਣੇ ਚਾਰ ਕੁੰਡੇ ਬਣ ਜਾਂਦੇ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਅੱਗੇ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਦੇ ਫਿਰ ਉਸੇ ਤਰ੍ਹਾਂ ਚਾਰ ਕੁੰਡੇ ਬਣਾਉਣੇ ਆਪਾਂ। ਇਹੀ ਆਪਣਾ ਡਿਜ਼ਾਈਨ ਆ ਚਾਰ ਚਾਰ ਕੁੰਡਿਆਂ ਦਾ। ਦੋ ਕੁੰਡੇ ਆਪਣੇ ਉਲਟੇ ਆ ਜਾਂਦੇ ਆ, ਫਿਰ ਦੋ ਕੁੰਡਿਆਂ ਦੇ ਆਪਾਂ ਚਾਰ ਕੁੰਡੇ ਬਣਾ ਲੈਂਦੇ ਆ। ਲਾਸਟ ਤੇ ਦੋ ਕੁੰਡੇ ਉਲਟੇ ਤੇ ਜਿਹੜਾ ਕੰਨੀ ਵਾਲਾ ਕੁੰਡਾ ਹੈ, ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ ਆਪਾਂ ਇਹਨੂੰ ਇਸ ਤਰ੍ਹਾਂ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ। ਹੁਣ ਆਪਣੇ ਡਿਜ਼ਾਈਨ ਦੀ ਆ ਗਈ ਦੂਸਰੀ ਸਿਲਾਈ ਉਲਟ ਪਾਸੇ ਤੋਂ। ਕੰਨੀ ਵਾਲਾ ਵਾਧੂ ਕੁੰਡਾ ਉਤਾਰ ਕੇ ਜਿਹੜੇ ਦੋ ਕੁੰਡੇ ਉਧਰ ਉਲਟੇ ਆ, ਇਧਰ ਆਪਣੇ ਦੋ ਕੁੰਡੇ ਆ ਜਾਣਗੇ ਸਿੱਧੇ।
ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਆਪਣੇ ਦੋ ਦੋ ਕੁੰਡਿਆਂ ਤੋਂ ਇਹ ਚਾਰ ਚਾਰ ਕੁੰਡੇ ਬਣ ਗਏ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਫਿਰ ਆਪਣੇ ਚਾਰ ਦੇ ਚਾਰ ਕੁੰਡੇ ਇਹ ਰਹਿ ਗਏ, ਦੋ ਉਲਟੇ ਤੇ ਜਿਹੜੇ ਇਹ ਦੋ ਤੋਂ ਚਾਰ ਬਣੇ ਸੀ ਫਿਰ ਇਹ ਦੋ ਬਣ ਗਏ, ਠੀਕ ਹੈ। ਫਿਰ ਥ੍ਰੈਡ ਕਰਾਂਗੇ ਅੱਗੇ, ਸੌਰੀ ਪਿੱਛੇ ਕਰਾਂਗੇ ਇਸ ਤਰ੍ਹਾਂ ਥ੍ਰੈਡ। ਜਿਹੜੇ ਕੁੰਡੇ ਉਧਰ ਉਲਟੇ ਆ ਇੱਧਰ ਬਣਾ ਲਾਂਗੇ ਆਪਾਂ ਸਿੱਧੇ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਤੋਂ ਜਿਹੜੇ ਚਾਰ ਕੁੰਡੇ ਆਪਣੇ ਬਣੇ ਆ, ਦੋ ਦਾ ਇੱਕ ਉਲਟਾ, ਦੋ ਦਾ ਇੱਕ ਉਲਟਾ, ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਤੋਂ ਚਾਰ ਬਣੇ ਆ ਜਿਹੜੇ, ਦੋ ਦਾ ਇੱਕ ਉਲਟਾ ਕੁੰਡਾ, ਫੇਰ ਦੋ ਦਾ ਇੱਕ, ਫੇਰ ਉਸੇ ਤਰ੍ਹਾਂ ਦੋ ਕੁੰਡੇ ਆ ਗਏ ਸਿੱਧੇ, ਫਿਰ ਜਿਹੜੇ ਆਪਣੇ ਚਾਰ ਕੁੰਡੇ ਬਣੇ ਆ, ਦੋ ਦਾ ਇੱਕ ਕੁੰਡਾ ਬਣਾ ਲੈਣਾ ਉਲਟਾ, ਦੋ ਦਾ ਇੱਕ, ਦੋ ਦੇ ਦੋ ਕੁੰਡੇ ਰਹਿ ਜਾਂਦੇ ਆ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆ ਗਏ ਸਿੱਧੇ, ਦੋ ਦਾ ਇੱਕ, ਦੋ ਦਾ ਇੱਕ। ਇਹੀ ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਤੇ ਬਣਾਉਣ ਵਿੱਚ ਵੀ ਜਿਹੜਾ ਬਹੁਤ ਹੀ ਜ਼ਿਆਦਾ ਈਜ਼ੀ ਹੈ। ਬਹੁਤ ਆਸਾਨੀ ਨਾਲ ਤੁਸੀਂ ਇਹਨੂੰ ਬਣਾ ਲਓਗੇ। ਲਾਸਟ ਦੇ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ, ਉਲਟੀ ਸਿਲਾਈ ਆ, ਕੰਨੀ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਤਾਂ ਇਸ ਤਰ੍ਹਾਂ ਆਪਣੇ ਡਿਜ਼ਾਈਨ ਦੀਆਂ ਦੋ ਸਲਾਈਆਂ ਕੰਪਲੀਟ ਹੋ ਜਾਂਦੀਆਂ। ਜਦੋਂ ਆਪਾਂ ਡਿਜ਼ਾਈਨ ਦੁਬਾਰਾ ਫੇਰ ਪਹਿਲੀ ਸਿਲਾਈ ਸ਼ੁਰੂ ਕਰਨੀ ਆ, ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਵਾਧੂ ਕੁੰਡਾ, ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਆ ਜਾਊਗਾ। ਦੋ ਕੁੰਡੇ ਤਾਂ ਵਿੱਚ ਉਲਟੇ ਆ ਜਾਣਗੇ, ਦੋ ਕੁੰਡੇ ਫੇਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸਿਲਾਈ ਕੱਢ ਕੇ ਦੋ ਤੋਂ ਚਾਰ ਕੁੰਡੇ ਬਣ ਗਏ, ਠੀਕ ਹੈ। ਇਹੀ ਦੋ ਸਲਾਈਆਂ ਆਪਾਂ ਬਣਾਉਂਦੇ ਜਾਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ। ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਜਿਹੜੀ ਵੀ ਵੀਡੀਓ ਮੈਂ ਬਣਾਵਾਂ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।